KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਧੀਮਾਨ। ਇਸ ਸਮੇਂ ਗੁਰੂ ਅੰਗਦ ਦੇਵ ਕਲੋਨੀ ਦੇ ਵਿੱਚ ਜਿਹੜੇ ਆ ਮੌਜੂਦ ਹੈ। ਦੱਸ ਦਈਏ ਕਿ ਜੋ ਮੇਨ ਰੋਡ ਦੇ ਉੱਪਰ ਇੱਕ ਸਾਈਡ ਸੀਐਮ ਸਕੂਲ ਨੂੰ ਜਾ ਰਹੀ ਹੈ ਤੇ ਦੂਜੀ ਤਰਫ ਜਿਹੜੀ ਹੈ ਭੋਗਲਾ ਸਾਈਡ ਨੂੰ ਜਾਂਦੀ ਸੜਕ ਦੇ ਉੱਪਰ ਇਹ ਠੇਕਾ ਜਿਹੜਾ ਓਪਨ ਹੋਇਆ ਤੇ ਜਿਹਦੇ ਵਿਰੋਧ ਵਿੱਚ ਅੱਜ ਜਿਹੜੇ ਨੇ ਕਲੋਨੀ ਵਾਸੀ ਇੱਥੇ ਇਕੱਠੇ ਹੋਏ ਨੇ। ਜਿਸ ਤਰ੍ਹਾਂ ਗੱਲ ਕਰੀ ਜਾਵੇ ਤਾਂ ਪੰਜਾਬ ਸਰਕਾਰ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੀ ਜਿਹੜੀ ਹੈ ਬਾਰ-ਬਾਰ ਆਪਣੇ ਜਿਵੇਂ ਸੀਐਮ ਮਾਨ ਨੇ ਉਹ ਵੀ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਸਰਕਾਰ ਜਿਹੜੀ ਹੈ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਜਿਹੜੀ ਹੈ ਪਹਿਲ ਦੇ ਰਹੀ ਹੈ, ਪਰ ਜਿਸ ਤਰ੍ਹਾਂ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਜੋ ਸ਼ਰਾਬ ਦੇ ਠੇਕਾ ਖੁੱਲ੍ਹਣ ਜਾ ਰਿਹਾ ਉਹਦਾ ਵਿਰੋਧ ਜਿਹੜੇ ਨੇ ਲੋਕ ਕਰ ਰਹੇ ਨੇ ਤੇ ਇਸ ਸਮੇਂ ਜਿਹੜੇ ਨੇ ਮੈਂਬਰ ਪੰਚਾਇਤ ਵੀ ਮੇਰੇ ਨਾਲ ਮੌਜੂਦ ਨੇ। ਮੈਡਮ, ਕਿਸ ਤਰ੍ਹਾਂ ਦੇਖਦੇ ਹੋ ਰਿਹਾਇਸ਼ੀ ਇਲਾਕੇ ਦੇ ਵਿੱਚ ਜਿਹੜਾ ਇਹ ਠੇਕਾ ਖੁੱਲ੍ਹਿਆ?
ਦੇਖੋ, ਸਭ ਤੋਂ ਵੱਡੀ ਬੁਰੀ ਗੱਲ ਇਹੀ ਲੱਗੀ ਸਾਨੂੰ ਹੈ ਨਾ, ਕਿਉਂਕਿ ਸਕੂਲ ਕਰਕੇ, ਬੱਚਿਆਂ ਕਰਕੇ ਸਾਨੂੰ ਜ਼ਿਆਦਾ ਔਖਾ ਹੈ ਕਿ ਬੱਚੇ ਆਉਂਦੇ ਜਾਂਦੇ ਆ, ਕੁੜੀਆਂ ਇਕੱਲੀਆਂ ਪੈਦਲ ਆਉਂਦੀਆਂ ਨੇ। ਮੈਂ ਦੇਖਿਆ ਸਭ ਤੋਂ ਪਹਿਲਾਂ ਜਦੋਂ ਮੈਨੂੰ ਪਤਾ ਲੱਗਿਆ, ਮੈਂ ਬੇਟੇ ਨੂੰ ਭੇਜਿਆ ਵੀ ਗੇੜਾ ਮਾਰ ਕੇ ਵੀ ਸੱਚਾਈ ਹੈ ਜਾਂ ਨਹੀਂ ਹੈ, ਵੀ ਕਿਤੇ ਝੂਠੀ ਖਬਰ ਤਾਂ ਨਹੀਂ ਇਹ। ਬੇਟਾ ਗਿਆ, ਕਰੇ ਮੰਮਾ ਠੀਕ ਆ। ਮੈਂ ਉਸ ਤੋਂ ਬਾਅਦ ਤਾਂ ਹੀ ਤੁਹਾਨੂੰ ਫੋਨ ਕੀਤਾ ਸੀ, ਫਿਰ ਐਸਐਚਓ ਸਾਹਿਬ ਨੂੰ ਵੀ ਫੋਨ ਕੀਤਾ ਇਸੀ ਕਰਕੇ। ਅਤੇ ਵੀ ਦੇਖੋ, ਚੰਗੀ ਗੱਲ ਨਹੀਂ ਹੈਗੀ ਹੈ ਨਾ ਠੇਕਾ। ਨਸ਼ੇ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਨੇ ਇੱਥੇ, ਵੀ ਸਾਨੂੰ ਚੰਗਾ ਨਹੀਂ ਲੱਗਦਾ ਹੈਗਾ ਵੀ ਨਸ਼ਿਆਂ ਵਿਰੁੱਧ ਇਹ ਚੀਜ਼ ਖੋਲ੍ਹੀ ਜਾਵੇ, ਕਿਉਂਕਿ ਦੇਖੋ ਹੁਣ ਜਿਹੜਾ ਕੋਈ ਬੋਤਲ ਲੈ ਕੇ ਬੈਠੂਗਾ ਤਾਂ ਉਰੇ ਹੀ ਨਾ, ਕਿਤੇ ਹੋਰ ਨਹੀਂ ਜਾਊਗਾ। ਬੱਚੇ ਨੇ ਆਉਣਾ, ਸਾਰਾ ਦਿਨ ਉਰੇ ਮੇਲਾ ਲੱਗਿਆ ਭਰਿਆ ਰਹੂਗਾ। ਇਸ ਕਰਕੇ ਅਸੀਂ ਵਿਰੋਧ ਕੀਤਾ। ਸਭ ਤੋਂ ਪਹਿਲਾਂ ਮੈਂ ਕਲੋਨੀ 'ਚ ਮੈਸੇਜ ਪਾਇਆ ਵੀ ਤੁਸੀਂ ਆਉਣਾ ਆਓ, ਨਹੀਂ ਆਉਣਾ ਨਾ ਆਓ, ਬਟ ਮੈਂ ਵਿਰੋਧ ਕਰਨ ਚੱਲੀ ਹਾਂ। ਮੇਰੇ ਨਾਲ ਕੁਛ ਲੇਡੀਜ਼ ਆਈਆਂ ਮੇਰੇ ਕਲੋਨੀ ਦੀਆਂ, ਮੈਂ ਸਾਰੇ ਸਾਰੇ ਫੋਨ ਕੀਤਾ, ਹੌਲੀ ਹੌਲੀ ਸਾਰੇ ਇਕੱਠੇ ਹੋ ਗਏ ਫਿਰ ਤਾਂ ਕਰਕੇ।
ਤੇ ਜਿਸ ਤਰ੍ਹਾਂ ਇਹ ਰਿਹਾਇਸ਼ੀ ਇਲਾਕਾ ਵੀ ਹੈ ਤੇ ਕਾਫੀ ਲੋਕ ਰਹਿੰਦੇ ਨੇ, ਬੱਚੀਆਂ ਵੀ ਜਾਂਦੀਆਂ ਨੇ ਇੱਥੋਂ, ਕੀ ਉਹਨਾਂ ਨੂੰ ਕਹਿਣਾ?
ਦੇਖੋ, ਮੈਂ ਤਾਂ ਇਹੀ ਕਹਿਣਾ ਚਾਹੂੰਗੀ ਇੱਥੋਂ ਨਸ਼ਾ ਇਹ ਚੱਕਿਆ ਜਾਵੇ ਹੈ ਨਾ। ਸਭ ਤੋਂ ਜ਼ਿਆਦਾ ਔਖਾ ਤਾਂ ਬੱਚਿਆਂ ਲਈ ਆ, ਕੁਆਰੀਆਂ ਕੁੜੀਆਂ ਲਈ ਜਿਹੜੀ ਪੈਦਲ ਜਾਂਦੀਆਂ ਨੇ, ਪੈਦਲ ਆਉਂਦੀਆਂ ਨੇ, ਕਿਉਂਕਿ ਪੈਦਲ ਬੱਚਿਆਂ ਵਾਸਤੇ ਸਭ ਤੋਂ ਜ਼ਿਆਦਾ ਹੀ ਔਖਾ।
ਰੋਜ਼ ਸਕੂਲ ਨੇੜੇ ਹੈ ਇੱਥੇ ਜੀ।
ਕੌਣ ਨਿਗਰਾਨੀ ਰੱਖੂਗਾ ਉਰੇ? ਕੋਈ ਵੀ ਨਹੀਂ ਰੱਖ ਸਕਦਾ ਜੀ। ਅੱਜ ਕੱਲ੍ਹ ਤਾਂ ਵੈਸੇ ਹੀ ਨਹੀਂ ਸੇਫ ਹੈਗੇ ਕੋਈ ਵੀ ਬੱਚੇ, ਇਹ ਤਾਂ ਨਸ਼ਾ ਹੋ ਜਾਣਾ। ਸੈਰ ਵੀ ਕਰਦੇ ਨੇ ਉਰੇ ਸਾਰੇ, ਲੇਡੀਜ਼ ਕਰਦੇ ਨੇ, ਜੈਂਟਸ ਕਰਦੇ ਨੇ ਸੈਰ।
ਸੋ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੈਂ ਰਜਿੰਦਰ ਸਿੰਘ ਹੈ ਜੀ, ਪੰਚਾਇਤ ਮੈਂਬਰ ਹੈ ਜੀ ਇੱਥੇ।
ਤੇ ਕਿਸ ਤਰ੍ਹਾਂ ਦੇਖ ਰਹੇ ਹੋ ਤੁਹਾਡੀ ਕਲੋਨੀ ਦੇ ਵਿੱਚ?
ਬਹੁਤ ਹੀ ਮਾੜਾ ਕੰਮ ਹੋਣ ਲੱਗਿਆ ਸਾਡੀ ਕਲੋਨੀ 'ਚ, ਬਹੁਤ ਹੀ ਮਾੜਾ ਕੰਮ। ਇਹ ਪਹਿਲਾਂ ਵੀ ਚੁਕਾਇਆ ਸੀਗਾ ਜੀ, ਆਂਟੀ ਜੀ ਨੇ ਚੁਕਾਇਆ ਸੀਗਾ ਇੱਕ ਵਾਰੀ, ਇਹਨਾਂ ਨੇ ਮੈਡਮ ਨੇ ਚੁਕਾਇਆ ਸੀਗਾ, ਠੀਕ ਹੈ ਜੀ।
ਦੋ ਵਾਰ ਚੁਕਵਾਇਆ ਅਸੀਂ ਤਾਂ ਫਿਰ ਦੋ ਵਾਰ।
ਸਾਰਿਆਂ ਦੀ ਧੀਆਂ ਭੈਣਾਂ ਇੱਥੇ ਜਾਂਦੀਆਂ, ਸਾਰਿਆਂ ਦੀ ਇਹ ਸਾਂਝੀਆਂ ਜੀ। ਇਹ ਮਾੜਾ ਪ੍ਰਭਾਵ ਪਊਗਾ। ਕਾਹਦਾ ਨਸ਼ਿਆਂ ਵਿਰੁੱਧ ਇਹ ਯੁੱਧ ਹੈ? ਇਹਦਾ ਨਸ਼ਾ ਦੁਬਾਰੇ ਵੰਡਣ ਲੱਗ ਗਏ ਜੀ ਇੱਥੇ, ਫਾਇਦਾ ਹੀ ਕੋਈ ਨਹੀਂ ਹੈਗਾ ਜੀ ਇਹਦਾ। ਇਹ 2000
ਇੱਕ ਤਾਂ ਭਗਵੰਤ ਮਾਨ ਸਾਹਿਬ ਕਹਿ ਰਹੇ ਸੀ ਨਸ਼ਾ ਦੂਰ ਕਰਨੀ, ਕਾ ਕੋਲ ਖੜੇ ਕਰਕੇ ਤੁਸੀਂ ਇੱਥੇ ਠੇਕਾ ਖੋਲ ਕੇ ਬੱਚੀਆਂ ਨੂੰ ਆਉਂਦੇ ਜਾਂਦੇ, ਅਸੀਂ ਖੁਦ ਇੱਥੋਂ ਆਉਂਦੇ ਜਾਂਦੇ ਹਾਂ, ਬਾਜ਼ਾਰ ਜਾਂਦੇ ਹਾਂ ਸਾਰੇ।
ਜੀ ਸਰਪੰਚ ਸਾਹਿਬ ਜੀ,
ਅਸੀਂ ਤਿੰਨ ਵਾਰੀ ਪਹਿਲੇ ਵੀ ਇੱਥੋਂ ਠੇਕਾ ਚੁਕਾ ਚੁੱਕੇ ਹਾਂ, ਤਿੰਨ ਵਾਰੀ। ਹੁਣ ਵੀ ਨਹੀਂ ਠੇਕਾ ਅਸੀਂ ਰਹਿਣ ਦਿਆਂਗੇ, ਭਾਵੇਂ ਜੋ ਮਰਜ਼ੀ ਹੈ।
ਚੱਲ ਹੋਵੇ ਪਰਮਿਸ਼ਨ ਤਾਂ ਵੀ ਕੋਈ ਨਹੀਂ, ਸਾਡੇ ਕੋਲ ਤਾਂ ਹੈਗਾ।
ਸਰਪੰਚ ਸਾਹਿਬ, ਤੁਹਾਡੀ ਜਿਹੜੀ ਹੈ ਉਰੇ ਪੰਚਾਇਤ ਮੈਂਬਰ, ਤੁਸੀਂ ਸਰਪੰਚ ਹੋ ਇੱਥੇ, ਤੇ ਇੱਥੇ ਜਿਹੜਾ ਠੇਕਾ ਖੋਲ੍ਹਿਆ ਤੁਹਾਡੀ ਨੌਲੇਜ ਦੇ ਵਿੱਚ ਹੈ?
ਬਿਲਕੁਲ ਨਹੀਂ ਆ। ਮੈਨੂੰ ਤਾਂ ਪਤਾ ਹੀ 1:30 2 ਵਜੇ ਫੋਨ ਆਇਆ। ਮੈਂ ਇੱਥੋਂ ਗਿਆ 10 11 ਵਜੇ ਲੰਘ ਕੇ ਗਿਆ, ਜਦ ਕੋਈ ਗੱਲਬਾਤ ਨਹੀਂ ਸੀਗੀ। ਮੈਂ ਕਰਾਲੀ ਸੀਗਾ, ਮੈਨੂੰ ਤਾਂ 2 ਵਜੇ ਫੋਨ ਆਇਆ। ਕਰਾਲੀ ਤੋਂ ਆਉਂਦਾ ਟਾਈਮ ਲੱਗਣਾ ਹੀ ਸੀਗਾ ਮੈਨੂੰ।
ਆਪਾਂ ਨੂੰ ਕਿਸੇ ਨੂੰ ਕੋਈ ਪਤਾ ਹੀ ਨਹੀਂ ਹੈ ਕਿਸੇ ਨੂੰ ਕੀ ਹੋ ਰਿਹਾ ਕੀ ਨਹੀਂ।
ਤੇ ਹੁਣ ਕੀ ਕਾਰਵਾਈ ਕਰਵਾ ਰਹੇ ਹੋ?
ਹੁਣ ਕਾਰਵਾਈ ਬੰਦ ਕਰਾਵਾਂਗੇ ਅਸੀਂ, ਹੋਰ ਕਾਰਵਾਈ ਕੀ ਕਰਾਉਣੀ ਹੈ? ਆਪਾਂ ਠੇਕਾ ਬੰਦ ਤੱਕ ਮਤਲਬ ਆਪਾਂ ਨੂੰ ਆਪਾਂ ਹੋਰ ਕਾਰਵਾਈ।
ਪਹਿਲੇ ਦੋ ਵਾਰੀ ਕਰਵਾ ਚੁੱਕੇ ਹਾਂ ਅਸੀਂ, ਕੋਈ ਗੱਲ ਐਸੀ ਗੱਲ ਨਹੀਂ ਹੈਗੀ।
ਹਾਂਜੀ ਹਾਂ।
ਜਿਸ ਤਰ੍ਹਾਂ ਮੈਡਮ ਵੀ ਦੱਸ ਰਹੇ, ਦੋ ਵਾਰ ਪਹਿਲਾਂ ਵੀ ਬੰਦ ਕਰਾ ਚੁੱਕੇ ਆ, ਤੀਜੀ ਵਾਰ ਫਿਰ ਕਲੋਨੀ 'ਚ ਆਏ।
ਪਹਿਲਾਂ ਹੀ ਬੰਦ ਕਰਾਏ ਨੇ।
ਸਾਡੀ ਪੰਚਾਇਤ, ਮੈਂ ਸਾਬਕਾ ਸਰਪੰਚ ਹਾਂ ਗੁਰੂ ਅੰਗਦ ਦੇਵ ਕਲੋਨੀ ਤੋਂ।
ਹਾਂ,
2014 ਤੋਂ ਇਹ ਮਤਾ ਪਾਇਆ ਹੋਇਆ ਸਾਡਾ, ਐਸਡੀਐਮ ਦੇ ਸਪੈਸ਼ਲ ਸਾਈਨ ਹੈ, ਇੱਕ ਐਕਸਾਈਜ਼ ਉਹਦੇ ਚ ਵੀ ਆਪਣੀ ਕਾਪੀ ਜਮ੍ਹਾਂ ਹੋਈ ਹੈ, ਮਤੇ ਦੀ ਕਾਪੀ।
ਮੇਰੇ ਕੋਲ ਪ੍ਰੂਫ ਪਏ ਆ, ਸਾਰੇ ਪ੍ਰੂਫ ਪਏ ਆ ਮੇਰੇ ਕੋਲ ਵੀ।
ਸੋ ਇਹ 2014 ਤੋਂ ਹੀ ਬੰਦ ਹੈ।
ਤੁਸੀਂ ਇਹ ਪੰਚਾਇਤੀ ਮਤਾ ਦਿਖਾ ਰਹੇ ਹੋ, ਐਸਡੀਐਮ ਸਾਹਿਬ ਦੀ ਮੋਹਰ ਹੈ, ਫਿਰ ਵੀ ਕਿਸ ਤਰ੍ਹਾਂ ਜਿਹੜਾ ਇਲਾਕਾ ਉਰੇ ਖੁੱਲ ਰਿਹਾ, ਕਿ ਪ੍ਰਸ਼ਾਸਨ ਨੂੰ ਪਤਾ ਨਹੀਂ ਇਸ ਚੀਜ਼ ਦਾ?
ਨਹੀਂ, ਇਹ ਖੁੱਲ੍ਹਣਾ ਨਹੀਂ ਚਾਹੀਦਾ, ਵੈਸੇ ਖੁੱਲ੍ਹਣਾ ਨਹੀਂ ਚਾਹੀਦਾ ਕਿੱਥੇ ਬੇਟੀਆਂ ਸਾਡੇ ਧੀਆਂ ਭੈਣਾਂ। ਇੱਕ ਸਾਡਾ ਤਾਂ ਧਾਰਮਿਕ ਸਮਾਗਮ ਹੁੰਦਾ ਜੀ ਆਏ ਸਾਲ, ਗੁਰੂ ਰਾਮਦਾਸ ਜੀ ਦਾ ਅਸੀਂ ਧਾਰਮਿਕ ਸਮਾਗਮ ਮਨਾਉਂਦੇ ਹਾਂ ਇੱਥੇ। ਸੋ ਇਸ ਕਰਕੇ ਇਹਨੂੰ ਸਾਨੂੰ ਤਾਂ ਹੁਣੇ ਫੋਨ ਆਇਆ, ਪਰ ਅਸੀਂ ਪੰਚਾਇਤ ਦੇ ਨਾਲ ਆ, ਸਾਡੇ ਕੋਲ ਮਤੇ ਦੀ ਕਾਪੀ ਹੈ ਸਰ।
ਜਿਹੜਾ ਇਹ ਮਤਾ ਤੁਹਾਡਾ ਕੀ ਇਹਦੇ 'ਚ ਕੀ ਲਿਖਿਆ ਹੋਇਆ, ਕਿੰਨੀ ਦੂਰ ਦੇ ਵਿੱਚ?
ਇਹਦੇ 'ਚ ਇਹ ਲਿਖਿਆ ਵੀ ਇੱਥੇ ਕੋਈ ਖੁੱਲ੍ਹ ਨਹੀਂ ਸਕਦਾ, ਸਾਡੀ ਕਲੋਨੀ 'ਚ ਉਹ ਨਹੀਂ ਹੈ, ਮਨਜ਼ੂਰ ਨਹੀਂ ਹੈ ਕਲੋਨੀ।
ਉਹਦਾ ਪਹਿਲਾਂ ਹੀ ਚਿਕਨ ਵਾਲੀ ਪਤਾ ਨਹੀਂ ਕਿਹਦੀ ਪਰਮਿਸ਼ਨ ਨਾਲ ਖੁੱਲੀ ਵੀ ਇੱਥੇ ਦੁਕਾਨਾਂ ਜੀ। ਆਹ ਦੇਖੋ ਜੀ, ਪਿਛਲੇ ਪਾਸੇ ਨਾ ਚਿਕਨ ਵਾਲੀ ਦੁਕਾਨਾਂ ਖੁੱਲੀ ਵੀ ਹੈ ਜੀ ਇੱਥੇ, ਪਤਾ ਨਹੀਂ ਕਿਹਦੀ ਪਰਮਿਸ਼ਨ ਨਾਲ ਖੋਲ੍ਹੀਆਂ ਗਈਆਂ ਪਹਿਲਾਂ ਜੀ, ਹਨਾ ਜੀ।
ਇਹ ਵੀ ਇੱਥੋਂ ਹਟਾਤੀਆਂ ਸਾਰੀਆਂ,
ਉਹ ਦੇਖੋ ਜੀ, ਉਹ ਪਿੱਛੇ ਖੁੱਲ੍ਹਾ ਪਿਆ ਜੀ, ਉਹ ਖੁੱਲੀਆਂ ਪਈਆਂ ਜੀ, ਪਤਾ ਹੀ ਨਹੀਂ ਲੱਗਦਾ ਕੌਣ ਰਖਾ ਦਿੰਦਾ, ਕਿਹਦੀ ਮਨਜ਼ੂਰੀ ਨਾਲ ਹੋਇਆ ਜੀ ਇਹ।
ਸਭ ਚੁਕਾਈਆਂ ਇੱਥੋਂ, ਗੁਰੂ ਘਰ ਚੁਕਵਾ ਕੇ ਭੇਜੀਆਂ ਨੇ ਇਹ।
ਕਦੇ ਪਹਿਲਾਂ ਚਿਕਨ ਸੀਗਾ, ਹੁਣ ਠੇਕਾ ਹੋ ਗਿਆ ਜੀ, ਕੱਲ੍ਹ ਨੂੰ ਕਿਸੇ ਹੋਰ ਹੋ ਜੂਗਾ, ਫਿਰ ਚਿੱਟੇ ਵਾਲੇ ਇੱਥੇ ਜੀ, ਬੜਾ ਕੁਛ ਹੋਣਾ ਜੀ। ਆਹ ਪਿਛਲੇ ਪਾਸੇ ਚਿੱਟੇ ਵਾਲੇ ਹੋ ਜੀ।
ਤੁਸੀਂ ਦੇਖ ਸਕਦੇ ਹੋ ਕਿ ਕਾਫੀ ਇਕੱਠ ਜਿਹੜਾ ਇਸ ਸਮੇਂ ਇਸ ਕਲੋਨੀ ਦੇ ਵਿੱਚ ਹੋਇਆ ਹੋਇਆ, ਜਿੱਥੇ ਲੋਕ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਮੌਕੇ ਦੇ ਉੱਪਰ ਪੁਲਿਸ ਜਿਹੜੀ ਹੈ ਜ਼ਰੂਰ ਪਹੁੰਚੀ ਹੈ, ਪਰ ਜਿਸ ਤਰ੍ਹਾਂ ਲੋਕ ਦੱਸ ਰਹੇ ਨੇ ਕਿ ਜੋ ਐਸਡੀਐਮ ਦੀ ਜਿਹੜੀ ਹੈ ਮੋਹਰ ਲੱਗੀ ਹੋਈ ਹੈ ਮਤੇ ਦੇ ਉੱਪਰ, ਤਾਂ ਉਸ ਤੋਂ ਬਾਅਦ ਵੀ ਇਸ ਇਲਾਕੇ ਦੇ ਵਿੱਚ ਠੇਕਾ ਖੁੱਲਿਆ ਜਾਂਦਾ ਹੈ। ਕਿਸ ਦੀ ਪਰਮਿਸ਼ਨ ਦੇ ਨਾਲ ਖੁੱਲਿਆ ਗਿਆ, ਕਿ ਉਹਨਾਂ ਦੇ ਕੋਲ ਕੋਈ ਕਾਗਜ਼ ਨੇ ਜਾਂ ਕਿਵੇਂ ਨੇ, ਜੋ ਐਕਸਾਈਜ਼ ਵਿਭਾਗ ਹੈ ਉਹਨਾਂ ਦੇ ਵੱਲੋਂ ਕੀ ਪਰਮਿਸ਼ਨ ਦਿੱਤੀ ਗਈ ਹੈ? ਕਿਉਂਕਿ ਤੁਸੀਂ ਆਸ-ਪਾਸ ਦੇਖ ਸਕਦੇ ਹੋ ਕਿ ਸਾਹਮਣੇ ਸਕੂਲ ਹੈ ਤੇ ਆਸ-ਪਾਸ ਜਿਹੜੀ ਹੈ ਕਲੋਨੀ ਹੈ, ਕਲੋਨੀ ਨਾਲ ਗੁਰਦੁਆਰਾ ਸਾਹਿਬ ਹੈ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਵੀ ਨਜ਼ਦੀਕ ਹੈ ਤੇ ਕਲੋਨੀ ਦੇ ਵਿੱਚ ਜਿਹੜਾ ਕਿਸ ਤਰ੍ਹਾਂ ਜਿਹੜਾ ਇਹ ਠੇਕਾ ਖੋਲ੍ਹਿਆ ਗਿਆ, ਮੇਨ ਰੋਡ ਹੈ ਤੇ ਇੱਥੇ ਜਿਹੜਾ ਸਕੂਲ ਵੀ ਜਿਹੜਾ ਇਸੇ ਰੋਡ ਦੇ ਉੱਪਰ ਪੈਂਦਾ ਤੇ ਆਸ-ਪਾਸ ਜੇਕਰ ਗੱਲ ਕੀਤੀ ਜਾਵੇ ਤਾਂ ਛੋਟੀ ਬੱਚੀਆਂ ਜਿਹੜੀਆਂ ਨੇ ਸਕੂਲ ਦੀਆਂ, ਉਹ ਵੀ ਇਸੇ ਰੋਡ ਤੋਂ ਉੱਪਰੋਂ ਲੰਘਦੀਆਂ ਨੇ। ਪਰ ਕਿਸ ਅਫਸਰ ਦੀ ਜਿਹੜੀ ਹੈ ਸ਼ੈ ਦੇ ਉੱਪਰ ਇਹ ਠੇਕਾ ਖੁੱਲਿਆ, ਕਿਸ ਅਫਸਰ ਦੇ ਵੱਲੋਂ ਜਿਹੜਾ ਇਸ ਨੂੰ ਪਰਮਿਸ਼ਨ ਦੇਈ ਗਈ ਕਿ ਤੁਸੀਂ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਠੇਕਾ ਖੋਲ੍ਹ ਸਕਦੇ ਹੋ, ਤੇ ਉਸ ਦੇ ਵਿਰੋਧ ਵਿੱਚ ਅੱਜ ਜਿਹੜੇ ਨੇ ਕਲੋਨੀ ਵਾਸੀ ਇਕੱਠੇ ਹੋਏ ਨੇ। ਫਿਲਹਾਲ ਦੇਖਣਾ ਹੋਵੇਗਾ ਕਿ ਸੁੱਤਾ ਹੋਇਆ ਪ੍ਰਸ਼ਾਸਨ ਜਾਗਦਾ ਹੈ ਜਾਂ ਫਿਰ ਇੱਥੇ ਠੇਕਾ ਖੁੱਲ੍ਹਦਾ ਹੈ ਰਾਤ ਨੂੰ, ਇੱਥੇ ਜੋ ਰੇਹੜੀਆਂ ਲੱਗਣਗੀਆਂ ਜਾਂ ਫਿਰ ਜਿਵੇਂ ਲੋਕ ਇਕੱਠੇ ਹੋਣਗੇ, ਜਿਵੇਂ ਜਿਹੜੇ ਨੇ ਕਲੋਨੀ ਵਾਸੀ ਵੀ ਦੱਸ ਰਹੇ ਨੇ ਧਾਰਮਿਕ ਦੀਵਾਨ ਲੱਗਦੇ ਨੇ, ਤੇ ਕੀ ਜਿਹੜੀ ਹੈ ਇਹ ਠੇਕਾ ਬੰਦ ਪ੍ਰਸ਼ਾਸਨ ਕਰਵਾਉਂਦਾ ਹੈ ਜਾਂ ਫਿਰ ਇਸੇ ਤਰ੍ਹਾਂ ਜਿਹੜਾ ਇਹ ਠੇਕਾ ਦੁਬਾਰਾ ਖੁੱਲ੍ਹਦਾ ਹੈ।
ਮੈਂ ਰਿਟਾਇਰਡ ਇੰਸਪੈਕਟਰ ਮਹਿੰਗਾ ਸਿੰਘ।
ਸਰ, ਕੀ ਕਹਿਣਾ ਚਾਹੋਗੇ ਜੀ ਮੌਕੇ ਤੇ?
ਮੈਂ ਇਹ ਕਹਿਣਾ ਚਾਹੁੰਦਾ, ਇਹ ਸਾਡਾ ਦੋ ਸਾਰੀ ਕਲੋਨੀਆਂ ਰਿਹਾਇਸ਼ੀ ਕਲੋਨੀਆਂ ਨੇ, ਰਿਹਾਇਸ਼ੀ ਇਲਾਕਾ ਹੈ। ਸਾਡੀਆਂ ਧੀਆਂ ਭੈਣਾਂ ਸਵੇਰੇ ਸਕੂਲ ਜਾਂਦੇ, ਸ਼ਾਮ ਨੂੰ ਆਉਂਦੀਆਂ ਨੇ। ਸਾਡੀਆਂ ਭੈਣਾਂ ਬਾਜ਼ਾਰ ਜਾਂਦੀਆਂ ਨੇ ਪੈਦਲ, ਸ਼ਹਿਰ ਨੇੜੇ ਹੋਣ ਸਾਰੇ ਲੋਕ ਪੈਦਲ ਹੀ ਜਾਂਦੇ ਨੇ। ਜਿਹੜਾ ਇੱਕ ਦੋ ਗਰਾਊਂਡ ਨੇ ਪਿੱਛੇ ਗਰਾਊਂਡ ਸ੍ਰੀ ਰਾਮ ਅਮਰਦਾਸ ਜੀ ਦਾ ਸਾਲ ਬਾਅਦ ਸਤਸੰਗ ਹੁੰਦਾ, 3 ਦਿਨ ਸਤਸੰਗ ਹੁੰਦਾ, ਜਿਹੜਾ ਅਗਲੇ ਮਹੀਨੇ ਆਉਣ ਵਾਲਾ ਅਕਤੂਬਰ ਦੇ ਵਿੱਚ। ਇੱਧਰ ਸਾਹਿਬਜ਼ਾਦਿਆਂ ਦੇ ਲੰਗਰ ਲੱਗਦੇ ਨੇ, ਜਿਹੜਾ ਹੁਣ ਸ਼ਹੀਦੀ ਗੁਰਪੁਰਬ ਹੁੰਦੇ ਨੇ, 10-20 ਦਿਨ ਲੰਗਰ ਚੱਲਦੇ ਨੇ, ਦੋਨਾਂ ਗਰਾਊਂਡ ਲੰਗਰ ਚੱਲਦੇ ਨੇ। ਰਿਹਾਇਸ਼ੀ ਇਲਾਕੇ ਹੈਗੇ ਨੇ ਸਾਡੇ। ਅਸੀਂ ਪਹਿਲਾਂ ਵੀ ਇੱਥੋਂ ਰੇਹੜੀਆਂ ਚੁਕਾਈਆਂ ਪਿਛਲੀ ਵਾਰੀ ਪੰਚਾਇਤ ਨੇ ਇਕੱਠੇ ਹੋ ਕੇ ਵੀ ਇਹ ਰੇਹੜੀਆਂ ਇੱਥੇ ਨਹੀਂ ਲੱਗਣੀਆਂ, ਕਿਉਂਕਿ ਸਾਡੀ ਧੀਆਂ ਭੈਣਾਂ ਨੇ ਇੱਥੇ ਮੁੰਡੇ ਖੜ੍ਹਦੇ ਨੇ ਅਤੇ ਮਜ਼ਾਕ ਬੜਾ ਕੁਝ ਹੁੰਦਾ ਜੀ। ਅਸੀਂ ਬੇਨਤੀ ਤੇ ਠੇਕਾ ਨਹੀਂ ਖੋਲ੍ਹਣ ਦੇਣਾ, ਭਾਵੇਂ ਜੋ ਮਰਜ਼ੀ ਹੋ ਜੇ। ਅਸੀਂ ਬਰਾਏ ਮਿਹਰਬਾਨੀ ਕਰਨੇ ਆ ਵੀ ਠੇਕਾ ਨਹੀਂ ਹੋਣਾ ਚਾਹੀਦਾ, ਜੋ ਮਰਜ਼ੀ ਹੋ ਜੇ ਬਸ।
ਕਿਹੜੀ ਕਲੋਨੀ ਹੈ ਜੀ?
ਜਰਨੈਲ ਸਿੰਘ ਹੈ। ਇਹ ਗੁਰੂ ਅੰਗਦ ਦੇਵ ਕਲੋਨੀ ਹੈ।
ਤੇ ਤੁਸੀਂ ਵਿਰੋਧ ਕਰ ਰਹੇ ਹੋ?
ਅਸੀਂ ਬਿਲਕੁਲ ਵਿਰੋਧ ਕਰਾਂਗੇ। ਅੱਜ ਤੋਂ 3 ਸਾਲ ਪਹਿਲਾਂ ਇੱਥੇ ਰੇਹੜੀਆਂ ਲੱਗਦੀਆਂ ਸੀ ਸਾਰੀਆਂ, ਕੋਈ ਪਕੌੜਿਆਂ ਦੀ ਲਾਉਂਦਾ ਸੀ, ਕੋਈ ਕੁਛ ਲਾਉਂਦਾ ਸੀ। ਮੇਰਾ ਮੁੰਡਾ ਇੱਧਰੋਂ ਆਇਆ ਅੰਮ੍ਰਿਤਸਰ ਵੱਲੋਂ ਨੋਵਾ ਲੈ ਕੇ, ਉਹ ਪਿਸ਼ਾਬ ਕਰਨ ਲੱਗਿਆ, ਨਸ਼ੇੜੀਆਂ ਨੇ ਇੱਥੇ ਉਹਦਾ ਸਿਰ ਪਾੜਤਾ। ਸਾਰੀ ਕਲੋਨੀ ਨੂੰ ਪਤਾ ਹੈ। ਬੜੀ ਮੁਸ਼ਕਲ ਦੇ ਨਾਲ ਅਸੀਂ ਇੱਥੇ ਰੇਹੜੀਆਂ ਬੰਦ ਕਰਵਾਈਆਂ ਨੇ।
ਉਦੋਂ ਫਿਰ ਰੇਹੜੀਆਂ ਕਿੰਨੇ ਚੁਕਵਾਈਆਂ ਸੀ ਉਦੋਂ? ਰੇਹੜੀਆਂ ਕਿੰਨੇ ਚੁਕਵਾਈਆਂ ਸੀ ਉਦੋਂ?
ਹਾਂਜੀ, ਰੇਹੜੀਆਂ ਸਾਰੀਆਂ ਨਗਰ ਵਾਲਿਆਂ ਨੇ ਚੁਕਵਾਈਆਂ ਸੀ, ਬੜਾ ਜ਼ੋਰ ਲਾ ਕੇ ਰੇਹੜੀਆਂ ਚੁਕਵਾਈਆਂ, ਰੇਹੜੀਆਂ ਕੋਈ ਚੁੱਕਦਾ ਹੀ ਨਹੀਂ ਸੀ।
ਸਾਡੇ ਸਰਪੰਚ ਸਾਹਿਬ ਦਾ ਵੀ ਪੂਰਾ ਸਹਿਯੋਗ ਰਹਿੰਦਾ ਜੀ ਇਹਦੇ ਵਿੱਚ।
ਠੀਕ ਹੈ, ਇਸ ਕਰਕੇ ਅਸੀਂ ਸਾਨੂੰ ਧਰਨਾ ਲਾਉਣਾ ਪਵੇ, ਸਾਨੂੰ ਕੁਝ ਵੀ ਕਰਨਾ ਪਵੇ, ਆਪਣੀਆਂ ਜਾਨਾਂ ਵੀ ਦੇਣੀਆਂ ਪੈਣ, ਅਸੀਂ ਠੇਕਾ ਨਹੀਂ ਖੋਲਣ ਦਿਆਂਗੇ।
ਜਿਹੜਾ ਇਹ ਠੇਕਾ ਬੰਦ ਕਰਾਇਆ ਗਿਆ ਜੀ?
ਇਹ ਠੇਕੇਦਾਰਾਂ ਨੂੰ ਅੱਜ ਕੋਈ ਠੇਕਾ ਖੋਲ੍ਹਿਆ ਗਿਆ ਸੀ ਇੱਥੇ, ਇਹਦੇ ਬਾਰੇ ਕੋਈ ਹਲੇ ਜਾਣਕਾਰੀ ਨਹੀਂ ਸਾਨੂੰ ਉਹਨਾਂ ਨੇ, ਪਰ ਜਿਹੜੀ ਪਬਲਿਕ ਵੱਲੋਂ ਇਹ ਇਤਰਾਜ਼ ਕੀਤਾ ਗਿਆ ਵੀ ਠੇਕਾ ਬੰਦ ਕਰੋ, ਉਹ ਬੰਦ ਕਰਵਾਤਾ ਤੇ ਉਹਨਾਂ ਨੂੰ ਕਹਿਤਾ ਵੀ ਜਿੱਥੇ ਆਪਣਾ ਤੁਹਾਡਾ ਬੰਦ ਲੱਗੇਗਾ ਉੱਥੇ ਆਪਣਾ ਠੇਕਾ ਖੋਲ੍ਹੋ।
ਕੋਈ ਪਰਮਿਸ਼ਨ ਵਗੈਰਾ ਸੀਗੀ?
ਪਰਮਿਸ਼ਨ ਕਹਿ ਤਾਂ ਠੇਕੇਦਾਰ ਨੂੰ ਲੈ ਕੇ ਆਓ, ਜੇ ਤੁਹਾਡੇ ਕੋਲ ਹੈਗੀ ਠੀਕ ਹੈ, ਉਹਨੂੰ ਚੱਕੋ ਠੇਕੇ।
ਜਿਸ ਤਰ੍ਹਾਂ ਜਿਹੜੀ ਕਲੋਨੀ ਵਾਸੀ ਕਹਿ ਰਹੇ ਨੇ ਕਿ ਠੇਕਾ ਖੋਲ੍ਹਿਆ ਗਿਆ ਸੀ, ਉਸ ਤੋਂ ਲੈ ਕੇ ਗੱਲਬਾਤ ਹੋਈ ਹੈ ਤੁਹਾਡੀ?
ਨਹੀਂ, ਕਲੋਨੀ ਵਾਸੀਆਂ ਨੂੰ ਵਿਸ਼ਵਾਸ ਦਵਾਇਆ ਵੀ ਠੇਕਾ ਨਹੀਂ ਖੁੱਲ੍ਹਦਾ।